ਕੈਪਟਨ ਸਾਹਿਬ, ਜਿਹੜਾ Balwant Singh Rajoana ਵਾਲਾ ਮਸਲਾ ਵਾ, ਫਿਰ ਇੱਕ ਵਾਰ ਉੱਠ ਪਿਆ ਵਾ, ਜਦੋਂ ਕਿ ਫਾਂਸੀ 15 ਸਾਲ ਪਹਿਲਾਂ ਐਲਾਨ ਹੋਇਆ ਸੀ, ਅੱਜ ਫਿਰ ਉਹ ਇੱਕ ਦੋਹਰਾ ਮਾਪਦੰਡ ਸਿਖਾਉਂਦਾ। ਜੇ ਰਾਜੀਵ ਗਾਂਧੀ ਦੇ ਕਾਤਲ ਮਾਫ ਕੀਤੇ ਜਾ ਸਕਦੇ ਆ ਤੇ Balwant Singh Rajoana ਦੀ ਫਾਂਸੀ ਸਜ਼ਾ ਕਿਉਂ ਨਹੀਂ ਰੱਦ ਕੀਤੀ ਜਾ ਸਕਦੀ? ਰਾਜੋਆਣਾ ਸਾਹਿਬ ਨੇ।
ਕਹਿੰਦਾ ਮੈਂ ਕੋਈ ਅਪੀਲ ਨਹੀਂ ਫਾਈਲ ਕਰਨੀ, ਮੈਂ ਕੀਤਾ ਹੈ ਤੇ ਜੱਜ ਨੂੰ ਵੀ ਕਹਿਤਾ ਕਿ ਮੈਂ ਕੀਤਾ ਹੈ। ਤੁਸੀਂ ਇਹ ਵੀ ਹੈਰਾਨ ਕਰੋ ਨਾ ਵੀ ਕਨਸਪੀਰੇਸੀ ਤਾਂ ਸਾਰੇ ਇਨਵੋਲਵ ਨੇ। ਕਤਲ ਤਾਂ ਦਿਲਾਵਰ ਨੇ ਕੀਤਾ ਨਾ, ਉਹ ਤਾਂ ਉੱਡ ਗਿਆ ਬੰਬ ਦੇ ਨਾਲ। ਇਹ ਤਾਂ ਸਾਰੇ ਕਨਸਪੀਰੇਸੀ ਥਿਊਰੀ 'ਚ ਹੈ।
ਜੀ ਜੀ
ਚਲੋ ਫਾਂਸੀ ਦੀ ਸਜ਼ਾ ਉਹਨਾਂ ਨੇ ਸੁਣਾਤੀ। ਸੁਣਾਉਣ ਤੋਂ ਬਾਅਦ ਫਿਰ ਉਹ ਐਕਸੀਕਿਊਟ ਨਹੀਂ ਹੋਈ।
ਹਾਂਜੀ।
ਇੱਕ ਵਾਰ ਤਾਂ ਫਾਂਸੀ ਦਾ ਆਰਡਰ ਵੀ ਆ ਗਿਆ ਸੀ, ਤੁਹਾਨੂੰ ਪਤਾ ਮਾਲਵੇ ਦੇ ਵਿੱਚ ਜਦੋਂ ਸਾਰੇ ਪੰਜਾਬ 'ਚ ਹੀ ਪੀਲੀਆਂ ਦਸਤਾਰਾਂ ਤੇ ਪੀਲੇ ਝੰਡਿਆਂ ਨਾਲ ਸਾਰਾ ਮਾਲਵਾ ਹੀ ਭਰ ਗਿਆ ਸੀ।
ਪੀਲੀਆਂ ਦਸਤਾਰਾਂ, ਕੇਸਰੀ ਦਸਤਾਰਾਂ,
ਮਾਲਵੇ 'ਚ ਮੈਂ ਬਹੁਤ ਜ਼ਿਆਦਾ ਅਸਰ ਦੇਖਿਆ ਮਾਝੇ ਨਾਲੋਂ।
ਜੀ ਜੀ
ਜਾਂ ਤਾਂ ਫਿਰ ਇਹ ਵੀ ਮੈਂ ਮਾਲਵੇ 'ਚੋਂ ਲੰਘ ਕੇ ਆ ਰਿਹਾ ਸੀ ਉਦੋਂ,
ਜੀ।
ਤੇ ਸਰਕਾਰ ਥੋੜੀ ਹਿੱਲ ਗਈ। ਬਾਦਲ ਦਾ ਹੀ ਰਾਜ ਸੀ ਮੇਰੇ ਖਿਆਲ, ਬਾਦਲ ਵੀ ਹਿੱਲ ਗਿਆ। ਔਰ ਬਾਦਲ ਸਾਹਿਬ ਨੇ ਸੁਪਰਡੈਂਟ ਨੂੰ ਕਹਿਤਾ ਕਿ ਕੋਈ ਵੀ ਬਹਾਨਾ ਮਾਰ ਕੇ ਮੈਂ ਫਾਂਸੀ ਨਹੀਂ ਲਾਉਣੀ।
ਪਟਿਆਲੇ ਦੇ ਸੁਪਰਡੈਂਟ ਸੀ ਜੀ ਜੀ,
ਪਟਿਆਲੇ ਜਿਹੜਾ ਜੇਲ੍ਹ ਸੁਪਰਡੈਂਟ ਸੀ, ਚਲੋ ਉਹਨੇ ਕਿਹਾ ਵੀ ਮੇਰੇ ਕੋਲ ਹੈਂਗਮੈਨ ਨਹੀਂ ਆਇਆ ਜਾਂ ਇਹ ਨਹੀਂ, ਮੈਂ ਬੰਦੋਬਸਤ ਨਹੀਂ ਕਰ ਸਕਿਆ ਫਾਂਸੀ।
ਉਹ ਤੇ ਵਿਚਾਰੇ ਦੇ ਬਾਅਦ ਚ ਕੇਸ ਵੀ ਚੱਲਿਆ।
ਉਹ ਕੇਸ ਚੱਲਣਾ ਹੀ ਚੱਲਣਾ ਸੀ, ਕਿਉਂਕਿ ਉਹ ਉਹਦਾ ਕੰਮ ਸੀ ਲੈ ਕੇ ਆਉਣਾ, ਜੋ ਮਰਜ਼ੀ ਕਰਦਾ, ਉਹ ਕੇਸ ਚੱਲਣਾ ਹੀ ਚੱਲਣਾ ਸੀ।
ਹੂੰ ਹੂੰ ਹੂੰ
ਲੇਕਿਨ ਉਹਦੀ ਇਹ ਤਾਂ ਦਲੇਰੀ ਹੈ ਕਿ ਉਹਨੇ ਫਾਂਸੀ ਨਹੀਂ ਲਾਈ ਸਰਕਾਰਾਂ ਦੇ ਹੁਕਮ ਦੇ ਬਾਵਜੂਦ।
ਨਹੀਂ ਲਾਈ। ਹੂੰ
ਲੇਕਿਨ ਇੱਕ ਗੱਲ ਤਾਂ ਪੱਕੀ ਹੈ ਵੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸੀ ਵੀ ਜੇ ਹਮਲਾ ਹੋਏਗਾ ਗੋਲਡਨ ਟੈਂਪਲ ਤੇ, ਤੇ ਖ਼ਾਲਿਸਤਾਨ ਦੀ ਨੀਂਹ ਰੱਖੀ ਜਾਊ।
ਹੂੰ ਹਾਂਜੀ।
ਔਰ ਅੱਜ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਫਾਂਸੀ ਹੁੰਦੀ ਹੈ ਤੇ ਫਿਰ ਖ਼ਾਲਿਸਤਾਨ ਦੇ ਨੀਂਹ ਰੱਖ ਕੇ DPC ਵੀ ਪੈ ਜਾਏਗੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਬਕਾ ਕੈਪਟਨ ਚੰਨਣ ਸਿੰਘ ਸਿੱਧੂ ਜੀ ਜੁੜੇ ਆ। ਗੱਲਬਾਤ ਕਰਾਂਗੇ Balwant Singh Rajoana ਸਾਹਿਬ, ਜਿਨ੍ਹਾਂ ਨੂੰ 15 ਸਾਲ ਪਹਿਲਾਂ ਫਾਂਸੀ ਦੀ ਸਜ਼ਾ ਸੁਪਰੀਮ ਕੋਰਟ ਨਿਆਂਇਕ ਅਦਾਲਤ ਵੱਲੋਂ ਦਿੱਤੀ ਗਈ ਸੀ, ਪਰ ਇਹ ਮਸਲਾ ਲਟਕਦਾ ਰਿਹਾ ਔਰ ਵਿਰੋਧ ਹੋਇਆ। ਪਟਿਆਲੇ ਦੇ ਇੱਕ ਸੁਪਰਡੈਂਟ ਨੇ ਇਸ ਮਸਲੇ ਨੂੰ ਹੋਰ ਲਟਕਾ ਦਿੱਤਾ ਔਰ ਅੱਜ ਤੱਕ ਜਿਹੜੀ ਉਹ ਫਾਂਸੀ ਦੀ ਸਜ਼ਾ ਬਰਕਰਾਰ ਆ। ਕੁਝ ਦਿਨਾਂ ਤੋਂ ਬਾਅਦ ਫਿਰ ਇਹ ਮਸਲਾ ਉੱਠ ਪਿਆ ਵਾ। Balwant Singh Rajoana ਨੂੰ ਸੁਪਰੀਮ ਕੋਰਟ ਨੇ ਕਿਹਾ ਵੀ ਜੇ ਫੈਸਲਾ ਹੋ ਚੁੱਕਾ ਹੈ ਤੇ ਅਦਾਲਤ ਵੱਲੋਂ ਫਿਰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਔਰ ਇਹਦੇ ਲਈ ਪੰਜਾਬ 'ਚ ਮਾਹੌਲ ਖਰਾਬ ਕਰਨ ਦੇ ਲਈ 57 ਜਿਹੜੀਆਂ ਕਹਿ ਲਈਏ ਕਿ ਆਪਣਾ ਕੰਪਨੀਆਂ ਭੇਜ ਦਿੱਤੀਆਂ ਗਈਆਂ, ਫੋਰਸ ਭੇਜ ਦਿੱਤੀ ਗਈ ਹੈ। ਇਹ ਸਾਰਾ ਮਸਲਾ ਕੀ ਹੈ? ਕਿਉਂਕਿ ਕੈਪਟਨ ਸਾਹਿਬ ਬਹੁਤ ਆਰਮੀ ਨਾਲ ਸੰਬੰਧਿਤ ਰੱਖਦੇ ਆ, ਬਹੁਤ ਸਟੀਕ ਜਾਣਕਾਰੀ ਰੱਖਦੇ ਆ ਇਹਦੇ ਬਾਰੇ। ਔਰ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ 29 ਸਾਲ ਦੀ ਉਹਦੀ ਜੇਲ੍ਹ ਹੁਣ ਤੱਕ ਕੈਦ ਵਿੱਚ ਰੱਖਿਆ ਹੋਇਆ, ਉਹਨੂੰ ਚੱਕੀ 'ਚ ਬੰਦ ਰੱਖਿਆ ਹੋਇਆ। ਵੈਸੇ ਹੀ ਉਹਦੀ ਬਹੁਤ ਵੱਡੀ ਸਜ਼ਾ ਹੋ ਚੁੱਕੀ ਹੈ, ਪਰ ਫਿਰ ਵੀ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਮਾਫ ਕਰਨ ਦੀ ਬਜਾਏ ਜੇ ਰਾਜੀਵ ਗਾਂਧੀ ਦੇ ਕਾਤਲ ਮਾਫ ਕੀਤੇ ਜਾ ਸਕਦੇ ਆ, ਫਿਰ ਇਹ ਕਾਤਲ ਕਿਉਂ ਨਹੀਂ ਮਾਫ ਕੀਤੇ ਜਾ ਸਕਦੇ? ਸਿੱਖਾਂ ਨਾਲ ਇਹੋ ਦੋਹਰਾ ਮਾਪਦੰਡ ਕਿਉਂ ਕੀਤਾ ਜਾਂਦਾ ਹੈ? ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਰਦਾਰ ਕੈਪਟਨ ਚੰਨਣ ਸਿੰਘ ਸਿੱਧੂ ਜੀ ਸਾਡੇ ਨਾਲ ਜੁੜੇ ਆ। ਕੈਪਟਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਕੈਪਟਨ ਸਾਹਿਬ, ਜਿਹੜਾ ਬਲਵੰਤ ਸਿੰਘ ਰਾਜੋਆਣਾ ਵਾਲਾ ਮਸਲਾ ਵਾ, ਫਿਰ ਇੱਕ ਵਾਰ ਉੱਠ ਪਿਆ ਵਾ, ਜਦੋਂ ਕਿ ਫਾਂਸੀ 15 ਸਾਲ ਪਹਿਲਾਂ ਐਲਾਨ ਹੋਇਆ ਸੀ, ਅੱਜ ਫਿਰ ਉਹ ਇੱਕ ਦੋਹਰਾ ਮਾਪਦੰਡ ਸਿੱਖਾਂ ਦਾ, ਜੇ ਰਾਜੀਵ ਗਾਂਧੀ ਦੇ ਕਾਤਲ ਮਾਫ ਕੀਤੇ ਜਾ ਸਕਦੇ ਆ ਤੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਸਜ਼ਾ ਕਿਉਂ ਨਹੀਂ ਰੱਦ ਕੀਤੀ ਜਾ ਸਕਦੀ?
ਬੇਅੰਤ ਸਿੰਘ ਜੀ, ਤੁਹਾਨੂੰ ਇਹ ਪਤਾ ਹੀ ਹੈ ਕਿ ਇਹ ਜਿਹੜਾ 2012 ਚ ਫਾਂਸੀ ਦੀ ਸਜ਼ਾ ਹੋਈ ਸੀ।
ਜੀ।
ਔਰ ਇਹਨਾਂ ਨੇ ਕੋਈ ਅਪੀਲ ਨਹੀਂ ਫਾਈਲ ਕੀਤੀ।
ਸਟੋਨ ਗੱਡੀ ਨੇ?
ਨਾ, ਰਾਜੋਆਣੇ ਨੇ।
ਰਾਜੋਆਣਾ ਸਾਹਿਬ ਨੇ, ਠੀਕ।
ਕਹਿੰਦਾ ਮੈਂ ਕੋਈ ਅਪੀਲ ਨਹੀਂ ਫਾਈਲ ਕਰਨੀ, ਮੈਂ ਕੀਤਾ ਹੈ ਤੇ ਜੱਜ ਨੂੰ ਵੀ ਕਹਿਤਾ ਕਿ ਮੈਂ ਕੀਤਾ ਹੈ। ਤੁਸੀਂ ਇਹ ਵੀ ਹੈਰਾਨ ਕਰੋ ਨਾ ਵੀ ਕਨਸਪੀਰੇਸੀ ਤਾਂ ਸਾਰੇ ਇਨਵੋਲਵ ਨੇ। ਕਤਲ ਤਾਂ ਦਿਲਾਵਰ ਨੇ ਕੀਤਾ ਨਾ, ਉਹ ਤਾਂ ਉੱਡ ਗਿਆ ਬੰਬ ਦੇ ਨਾਲ। ਇਹ ਤਾਂ ਸਾਰੇ ਕਨਸਪੀਰੇਸੀ ਥਿਊਰੀ 'ਚ ਨੇ।
ਜੀ ਜੀ ਜੀ
ਕਨਸਪੀਰੇਸੀ ਜਿਹੜੀ ਥਿਊਰੀ ਹੈ, ਉਹਦੇ 'ਚ ਫਾਂਸੀ ਦਿੱਤੀ ਜਿਵੇਂ ਉੱਥੇ ਕੇਹਰ ਸਿੰਘ ਨੂੰ ਦਿੱਤੀ ਸੀ।
ਜੀ ਜੀ ਜੀ
ਤੇ ਜੇ ਕਨਸਪੀਰੇਸੀ ਥਿਊਰੀ 'ਚ 6-7 ਬੰਦੇ ਨੇ, ਫਿਰ ਤੁਸੀਂ ਇੱਕ ਨੂੰ ਫਾਂਸੀ ਕਿਵੇਂ ਦੇ ਸਕਦੇ ਹੋ?
ਜੀ ਜੀ ਜੀ
ਕਨਸਪੀਰੇਸੀ, ਜਿਹੜੇ ਕਨਸਪੀਰੇਟਰ ਨੇ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਦੇਣੀ ਸੀ। ਤੇ ਚਲੋ ਫਾਂਸੀ ਦੀ ਸਜ਼ਾ ਉਹਨਾਂ ਨੇ ਸੁਣਾਤੀ। ਸੁਣਾਉਣ ਤੋਂ ਬਾਅਦ ਫਿਰ ਉਹ ਐਕਸੀਕਿਊਟ ਨਹੀਂ ਹੋਈ।
ਹਾਂਜੀ।
ਇੱਕ ਵਾਰ ਤਾਂ ਫਾਂਸੀ ਦਾ ਆਰਡਰ ਵੀ ਆ ਗਿਆ ਸੀ, ਤੁਹਾਨੂੰ ਪਤਾ ਮਾਲਵੇ ਦੇ ਵਿੱਚ ਜਦੋਂ ਸਾਰੇ ਪੰਜਾਬ 'ਚ ਪੀਲੀਆਂ ਦਸਤਾਰਾਂ ਝੰਡਿਆਂ ਨਾਲ ਸਾਰਾ ਮਾਲਵਾ ਹੀ ਭਰ ਗਿਆ ਸੀ।
ਪੀਲੀਆਂ ਦਸਤਾਰਾਂ, ਕੇਸਰੀ ਦਸਤਾਰਾਂ।
ਮਾਲਵੇ 'ਚ ਮੈਂ ਬਹੁਤ ਜ਼ਿਆਦਾ ਅਸਰ ਦੇਖਿਆ ਮਾਝੇ ਨਾਲੋਂ।
ਜੀ ਜੀ ਜੀ
ਜਾਂ ਤਾਂ ਫਿਰ ਇਹ ਵੀ ਮੈਂ ਮਾਲਵੇ ਚੋਂ ਲੰਘ ਕੇ ਆ ਰਿਹਾ ਸੀ ਉਦੋਂ।
ਜੀ।
ਤੇ ਸਰਕਾਰ ਥੋੜੀ ਹਿੱਲ ਗਈ। ਬਾਦਲ ਦਾ ਹੀ ਰਾਜ ਸੀ ਮੇਰੇ ਖਿਆਲ। ਬਾਦਲ ਵੀ ਹਿੱਲ ਗਿਆ। ਔਰ ਬਾਦਲ ਸਾਹਿਬ ਨੇ ਸੁਪਰਡੈਂਟ ਨੂੰ ਕਹਿਤਾ ਕਿ ਕੋਈ ਵੀ ਬਹਾਨਾ ਮਾਰ ਕੇ ਮੈਂ ਫਾਂਸੀ ਨਹੀਂ ਲਾਉਣੀ।
ਪਟਿਆਲੇ ਜਿਹੜੇ ਸੁਪਰਡੈਂਟ ਸੀ।
ਪਟਿਆਲੇ ਜਿਹੜਾ ਜੇਲ੍ਹ ਸੁਪਰਡੈਂਟ ਸੀ। ਚਲੋ ਉਹਨੇ ਕਿਹਾ ਵੀ ਮੇਰੇ ਕੋਲ ਹੈਂਗਮੈਨ ਨਹੀਂ ਆਇਆ ਜਾਂ ਇਹ ਨਹੀਂ ਹੋਇਆ, ਮੈਂ ਬੰਦੋਬਸਤ ਨਹੀਂ ਕਰ ਸਕਿਆ ਫਾਂਸੀ।
ਉਹ ਤੇ ਵਿਚਾਰੇ ਦੇ ਬਾਅਦ ਚ ਕੇਸ ਵੀ ਚੱਲਿਆ।
ਉਹ ਕੇਸ ਚੱਲਣਾ ਹੀ ਚੱਲਣਾ ਸੀ, ਕਿਉਂਕਿ ਉਹ ਉਹਦਾ ਕੰਮ ਸੀ ਲੈ ਕੇ ਆਉਣਾ, ਜੋ ਮਰਜ਼ੀ ਕਰਦਾ। ਉਹ ਕੇਸ ਚੱਲਣਾ ਹੀ ਚੱਲਣਾ ਸੀ। ਲੇਕਿਨ ਉਹਦੀ ਇਹ ਤਾਂ ਦਲੇਰੀ ਹੈ ਕਿ ਉਹਨੇ ਫਾਂਸੀ ਨਹੀਂ ਲਾਈ।
ਨਹੀਂ ਲਾਈ।
ਸਰਕਾਰਾਂ ਦੇ ਹੁਕਮ ਦੇ ਬਾਵਜੂਦ।
ਚਲੋ, ਉਹ ਹੁਣ ਅੱਜ ਦਾ ਦਿਨ ਆ ਗਿਆ, ਸੁਪਰੀਮ ਕੋਰਟ 'ਚ ਆ ਗਿਆ। ਹੁਣ ਸੁਪਰੀਮ ਕੋਰਟ ਕਹਿੰਦਾ ਹੈ ਕਿ ਸੁਪਰੀਮ ਕੋਰਟ ਨੇ ਨੋਟਿਸ ਦਿੱਤਾ। ਦੇਖੋ, ਪਹਿਲਾਂ ਤਾਂ ਜਦੋਂ ਆਪਣਾ 450 ਸਾਲਾ ਸਥਾਪਨਾ ਦਿਵਸ ਸੀਗਾ,
ਮੋਦੀ ਦਾ ਐਲਾਨ।
ਮੋਦੀ ਦਾ ਐਲਾਨ ਕਿ ਸਾਰਿਆਂ ਨੂੰ, ਜਿਹੜਾ ਬੰਦੀ ਸਿੰਘਾਂ ਨੂੰ ਮੈਂ ਰਿਹਾ ਕਰੂੰਗਾ, ਔਰ ਉਹਦੇ ਵਿੱਚ ਨੋਟੀਫਿਕੇਸ਼ਨ ਵੀ ਕਰਤੀ ਰਿਹਾ ਕਰਨ ਦੀ। ਰਿਹਾ ਕਰਨ ਦੀ ਨੋਟੀਫਿਕੇਸ਼ਨ ਵੀ ਕਰਤੀ। ਮੈਨੂੰ ਨਹੀਂ ਸਮਝ ਆਈ ਫਿਰ ਵੀ ਵਿੱਚੋਂ ਕੀ ਭਾਣਾ ਵਰਤ ਰਿਹਾ।
ਇੱਕ ਬੰਨੇ
ਜਾਂ ਤਾਂ ਮੈਨੂੰ ਐਂ ਲੱਗਦਾ ਕਿ ਮੈਂ ਪੋਲੀਟੀਕਲ ਪਾਰਟੀ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਹੀ ਨਹੀਂ ਰਿਹਾ ਹੋਣ ਦਿੱਤੇ।
ਚਲੋ, ਹੋ ਸਕਦਾ ਜੀ। ਕੈਪਟਨ ਸਾਹਿਬ, ਇੱਕ ਬੰਨੇ ਤੇ ਜਿਹੜੇ ਬੀਜੇਪੀ ਹੈ, ਕਹਿੰਦੀ ਹੈ ਕਿ ਪੰਜਾਬ ਵਿੱਚ ਸਾਡਾ ਰਾਜ ਆਵੇ ਤੇ ਪੰਜਾਬ ਦੇ ਸਿੱਖਾਂ ਨੂੰ ਅਸੀਂ ਖੁਸ਼ ਕਰੀਏ। ਤੇ ਇਹ ਜਿਹੜਾ ਮਸਲਾ ਰਾਜੋਆਣਾ, ਹਵਾਰਾ, ਜਗਤਾਰ ਸਿੰਘ ਹਵਾਰਾ, ਪਿਓਰਾ, ਲਖਵਿੰਦਰ, ਸਾਰਿਆਂ ਦਾ ਜਿਹੜਾ ਮਸਲਾ ਵਾ, ਇਹ ਕਾਂਗਰਸ ਦੇ ਵੇਲੇ ਆ। ਕਾਂਗਰਸ ਦੇ ਮੁੱਖ ਮੰਤਰੀ ਨੂੰ ਮਾਰਿਆ ਗਿਆ ਤੇ ਉਹ ਸਾਰਾ ਕਾਂਗਰਸ ਦਾ ਮਸਲਾ ਹੈ। ਤੇ ਬੀਜੇਪੀ ਜੇ ਇਹਨਾਂ ਨੂੰ ਛੱਡ ਵੀ ਦਿੰਦੀ ਹੈ ਤੇ ਹੀਰੋ ਬਣ ਜਾਂਦੀ ਹੈ। ਉਹ ਬੀਜੇਪੀ ਕਿਉਂ ਨਹੀਂ ਬਣਨਾ ਚਾਹੁੰਦੀ ਹੀਰੋ? ਕਿਉਂ ਰਲ ਮਿਲ ਕੇ ਵੀ ਸਿੱਖਾਂ ਨਾਲ ਹੀ ਵਿਤਕਰਾ ਕਰੀ ਜਾ ਰਹੀ ਹੈ? ਜੇ ਉਹਨਾਂ ਨੇ ਐਲਾਨ ਵੀ ਕਰ ਦਿੱਤਾ 400 ਸਾਲਾਂ ਤੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ, ਤੇ ਫਿਰ ਹੁਣ ਤੱਕ ਤੇ ਸਾਰੇ ਫੈਸਲੇ ਹੋ ਜਾਣੇ ਚਾਹੀਦੇ ਸੀ। ਫਿਰ ਸੁਪਰੀਮ ਕੋਰਟ ਨੂੰ ਬੀਜੇਪੀ ਖੁਦ ਲਿਖ ਕੇ ਦੇਵੇ, ਪ੍ਰਧਾਨ ਮੰਤਰੀ ਲਿਖ ਕੇ ਦੇਵੇ ਕਿ ਰਾਜੋਆਣਾ ਦੀ ਸਜ਼ਾ ਮਾਫ ਹੋਣੀ ਚਾਹੀਦੀ ਹੈ, ਫਿਰ ਕਿਉਂ ਨਹੀਂ ਹੋ ਰਹੀ?
ਨਹੀਂ, ਉਹ ਤਾਂ ਜੇ ਉਹ ਪ੍ਰੈਜ਼ੀਡੈਂਟ ਤੋਂ ਸਿੱਧੀ ਕਰਾ ਸਕਦੀ ਗਵਰਨਮੈਂਟ ਤਾਂ।
ਜੀ, ਜੀ।
ਹੋਮ ਮਿਨਿਸਟਰੀ ਪਾਸ ਕਰਕੇ ਗਵਰਨਰ, ਸੁਪਰੀਮ ਕੋਰਟ ਤਾਂ ਆਉਂਦੀ ਨਹੀਂ ਨਾ। ਜੇ ਮਾਫੀ ਕਰਨੀ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਖੁਦ ਹੀ ਦੇ ਸਕਦਾ। ਲੇਕਿਨ ਇਹ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਵੀ ਪੈਂਡਿੰਗ ਪਈ ਹੈ ਇਹ ਫੈਸਲੇ, ਪਤਾ ਨਹੀਂ ਕਿਉਂ। ਅੱਛਾ, ਹੁਣ ਤੁਸੀਂ ਆ ਬੀਜੇਪੀ ਵਾਲੀ ਗੱਲ ਤੋਰੀ ਹੈ, ਬੀਜੇਪੀ ਦਾ ਵੀ ਉਹ ਪੰਜਾਬ 'ਚ ਬਣਾਉਣਾ ਚਾਹੁੰਦੇ। ਜਿਹੜਾ ਤੁਹਾਡਾ ਹੋਮ ਮਿਨਿਸਟਰ ਹੈ, ਇਹਨੇ ਪਾਰਲੀਮੈਂਟ 'ਚ ਕਿਹਾ ਕਿ ਨਹੀਂ ਕਰਾਂਗੇ ਮਾਫ, ਜ਼ੋਰ ਲਾ ਲਓ।
ਹਾਂ, ਕਿਹਾ। ਸ਼ਾਹ ਦਾ ਬਿਆਨ।
ਮੈਂ ਖੁਦ ਸੁਣਿਆ, ਹਾਂ।
ਸ਼ਾਹ ਦਾ ਬਿਆਨ।
ਮੈਂ ਉਹਨੂੰ ਖੁਦ ਸੁਣਿਆ ਪਾਰਲੀਮੈਂਟ 'ਚ। ਪਰ ਤੁਸੀਂ ਫਿਰ ਡਬਲ ਸਟੈਂਡਰਡ ਕਿਉਂ ਰੱਖਦੇ ਜੀ?
ਇੱਕ ਪ੍ਰਧਾਨ ਮੰਤਰੀ ਬਿਆਨ ਦੇ ਰਿਹਾ ਹੈ।
ਇਹ ਬੀਜੇਪੀ ਬੂਜੇਪੀ ਨਾ ਕਹੋ, ਇਹ ਤੇ ਐਸਟੈਬਲਿਸ਼ਮੈਂਟ ਹੈ ਜਿਹੜੀ ਐਕਟ ਕਰ ਰਹੀ, ਉਹ ਇੰਡੀਅਨ ਗਵਰਨਮੈਂਟ ਹੈ, ਇੰਡੀਅਨ ਗਵਰਨਮੈਂਟ ਦੀ ਜਿਹੜੀ ਐਸਟੈਬਲਿਸ਼ਮੈਂਟ ਹੈ, ਉਹ ਕਰ ਰਹੀ ਹੈ। ਇਹਦੇ ਵਿੱਚ ਬੀਜੇਪੀ ਦਾ ਕੋਈ ਰੋਲ ਨਹੀਂ ਹੈਗਾ। ਤੋ ਉਹ ਐਸਟੈਬਲਿਸ਼ਮੈਂਟ ਨੂੰ ਜਿਸ ਸਿਸਟਮ ਤੇ ਉਹਨਾਂ ਨੇ ਚੱਲਣਾ ਹੁੰਦਾ ਹੈ, ਉਹ ਉਹਨਾਂ ਦਾ ਤੈਅ ਹੈ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ, ਭਾਵੇਂ ਬੀਜੇਪੀ ਦੀ ਹੋਵੇ, ਉਹਨਾਂ ਨੇ ਉਸ ਸਿਸਟਮ ਤੇ ਚੱਲਣਾ ਹੀ ਚੱਲਣਾ। ਉਹ ਹੁਣ ਕੀ ਕਰਨਾ ਚਾਹੁੰਦੇ ਆ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ। ਲੇਕਿਨ ਇੱਕ ਗੱਲ ਤਾਂ ਪੱਕੀ ਹੈ ਵੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸੀ ਵੀ ਜੇ ਹਮਲਾ ਹੋਏਗਾ ਗੋਲਡਨ ਟੈਂਪਲ ਤੇ, ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਔਰ ਅੱਜ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਫਾਂਸੀ ਹੁੰਦੀ ਹੈ ਤੇ ਫਿਰ ਖਾਲਿਸਤਾਨ ਦੇ ਨੀਂਹ ਰੱਖ ਕੇ DVC ਵੀ ਪੈ ਜਾਏਗੀ।
ਇਹ ਗੱਲ ਸੈਂਟਰ ਨੂੰ ਪਤਾ ਹੋਣੀ ਚਾਹੀਦੀ ਹੈ ਔਰ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਤੁਹਾਡੇ ਹੱਥ ਵੱਸ ਹੈ, ਤੁਸੀਂ ਆਪਣਾ ਇਹਨੂੰ ਜਿਵੇਂ ਵੀ ਪੋਲੀਟੀਕਲੀ ਸੋਲਵ ਹੁੰਦਾ ਕਰੋ। ਅਦਰਵਾਈਜ਼ ਤੁਸੀਂ 2027 ਚ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ ਜੀ, ਤੁਹਾਨੂੰ ਕਿਸੇ ਨੇ ਪੰਜਾਬ 'ਚ ਨਹੀਂ ਵੜਨ ਦੇਣਾ। ਸੈਂਟਰ ਦੀ ਲੀਡਰ ਇਹ ਤਾਂ ਜਿਹੜੇ ਪੰਜਾਬ ਦੇ ਹਿੰਦੂ ਨੇ, ਸਾਡੇ ਭਰਾ ਨੇ।
ਆ ਜਿਹੜਾ ਬੇਅੰਤੇ ਦਾ ਪੋਤਰਾ ਵਾ ਬਿੱਟੂ, ਡਬਲ ਸਟੈਂਡਰਡ, ਹੁਣ ਤਾਂ ਬੀਜੇਪੀ 'ਚ ਚਲਾ ਗਿਆ। ਕਦੀ ਬਿਆਨ ਦੇ ਦਿੰਦਾ ਮੈਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਪ ਅਪੀਲ ਕਰਾਂਗਾ। ਜਦੋਂ ਇਹੋ ਜਿਹਾ ਫਾਂਸੀ ਦਾ ਮਸਲਾ ਆਉਂਦਾ ਤੇ ਕੱਲ੍ਹ ਮੈਂ ਵੇਖ ਰਿਹਾ ਸੀ, ਫਿਰ ਉਹ ਜ਼ਹਿਰ ਉਗਲਦਾ ਪਿਆ ਸੀਗਾ।
ਉਹਨੂੰ ਮੈਂ ਤਾਂ ਉਹਨੂੰ ਬੰਦਾ ਹੀ ਨਹੀਂ ਸਮਝਦਾ, ਤੁਸੀਂ ਉਹਨੂੰ ਪਤਾ ਨਹੀਂ। ਉਹ ਤਾਂ ਕਹਿੰਦਾ, ਉਹ ਕਹਿੰਦਾ ਵੀ ਸਾਰੇ ਪਰਿਵਾਰ ਨੇ ਫੈਸਲਾ ਕਰ ਲਿਆ ਵੀ ਸਾਨੂੰ ਕੋਈ ਇਤਰਾਜ਼ ਨਹੀਂ।
ਫਿਰ ਬਦਲ ਜਾਂਦਾ।
ਫਿਰ ਬਦਲ ਉਹ ਵੀ ਐਸਟੈਬਲਿਸ਼ਮੈਂਟ ਜੋ ਕੁਹਾ ਰਹੀ ਹੁੰਦਾ ਤਾਂ ਉਹ ਕਹਿੰਦਾ ਉਹ ਐਸਟੈਬਲਿਸ਼ਮੈਂਟ ਦੇ ਕਹਿਣ ਤੇ ਕਹਿ ਰਿਹਾ।
ਜੀ ਜੀ
ਤੇ ਇਹ ਜਿਹੜੀਆਂ 52, 56, 57 ਕੰਪਨੀਆਂ ਜਿਹੜੀਆਂ ਮੰਗਾਈਆਂ ਗਈਆਂ ਨੇ, ਇਹ ਚਿੰਤਾ ਦਾ ਵਿਸ਼ਾ ਨਹੀਂ ਹੈ।
ਹਾਂ, ਇਹ ਬੜਾ ਬੜਾ ਚਿੰਤਾ ਦਾ ਵਿਸ਼ਾ ਹੈ।
ਇਹਨਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਜੇ ਸੈਂਟਰ ਸਰਕਾਰ ਚਾਹੇਗੀ ਰਾਜੋਆਣਾ ਨੂੰ ਫਾਂਸੀ ਲਾਣੀ ਤੇ ਫਿਰ 15 ਤਰੀਕ ਨੂੰ ਆਰਡਰ ਹੋ ਜਾਣਗੇ।
ਜਿਹੜੀਆਂ 57
ਸੁਪਰੀਮ ਕੋਰਟ ਨੇ 15, ਇਹਨਾਂ ਨੇ ਜਦ ਫੈਸਲਾ ਦੇ ਦੇਣਾ ਹੈ ਕਿ ਕਿਉਂ ਨਹੀਂ ਲੱਗੀ, ਕਿ ਜੇ ਸਾਡਾ ਤਾਂ ਹੋ ਗਿਆ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਉਹਨੇ ਉਸ ਵੇਲੇ ਫਾਂਸੀ ਦਾ ਆਰਡਰ ਸੁਣਾ ਦੇਣਾ ਤੇ ਤੁਹਾਨੂੰ ਨੈਕਸਟ ਡੇ ਲਾਉਣੀ ਪੈਣੀ ਹੈ। ਤੇ ਉਹ ਫਿਰ 24 ਘੰਟਿਆਂ 'ਚ ਇਹ 57 ਕੰਪਨੀਆਂ ਕਿੱਥੋਂ ਲਿਆਉਣਗੇ? ਇਹਨਾਂ ਨੂੰ ਵੀ ਐਸਟੈਬਲਿਸ਼ਮੈਂਟ ਨੇ ਕਿਹਾ ਕਿ ਆਪਣਾ ਬੰਦੋਬਸਤ ਕਰਕੇ ਰੱਖੋ ਲਾਅ ਐਂਡ ਆਰਡਰ ਦਾ।
ਜੀ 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 ਇਹ 57 ਕੰਪਨੀਆਂ ਪੰਜਾਬ 'ਚ ਆ ਗਈਆਂ।
ਇਹ ਕੋਈ ਪੰਜਾਬ ਦੇ ਦੀਵਾਲੀ ਹਰ ਸਾਲ ਆਉਂਦੀ ਹੈ, ਉੱਥੇ 57 ਕੰਪਨੀਆਂ ਕਿਉਂ ਨਹੀਂ ਆਉਂਦੀਆਂ?
ਪੰਜਾਬ ਦੀ ਪੰਜਾਬ ਪੁਲਿਸ ਇੰਨੀ ਇੰਨੀ ਕਾਬਿਲੇ ਤਾਰੀਫ ਆ, ਉਹ ਵਧੀਆ ਮੇਨਟੇਨੈਂਸ ਕਰ ਰਹੀ ਹੈ।
ਹਰ ਸਾਲ ਦਸਹਿਰਾ ਆਉਂਦਾ ਹੈ। ਪੰਜਾਬ ਪੁਲਿਸ ਬਹੁਤ ਵਧੀਆ ਮੇਨਟੇਨ ਕਰ ਰਹੀ ਹੈ ਕੋਈ।
ਹਾਂ, ਤੇ ਫਿਰ ਕੰਪਨੀਆਂ ਬਾਹਰੋਂ ਲਿਆ ਕੇ ਪੰਜਾਬ 'ਚ 57 ਕੰਪਨੀਆਂ ਕਾਹਦੇ ਲਈ?
ਮੈਂ ਉਹੀ ਤਾਂ ਤੈਨੂੰ ਫਿਰ ਤੂੰ ਸਮਝ ਹੀ ਨਹੀਂ ਰਿਹਾ। ਉਹ ਲਿਆ ਰਹੇ ਨੇ, ਜੇ ਫਾਂਸੀ ਲਾਉਣੀ ਪੈ ਗਈ ਤੇ ਰਾਤੋਂ ਰਾਤ ਕਿੱਥੋਂ ਲੈ ਆਉਣਗੇ?
ਜੀ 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 ਹਾਂ, ਇਹ ਮਸਲਾ ਬੜਾ ਵੱਡਾ ਜਿਹੜਾ ਤੁਸੀਂ ਗੱਲ ਦੱਸੀ ਹੈ, ਮੋਸਟਲੀ ਲੋਕਾਂ ਨੂੰ ਪਤਾ ਹੀ ਨਹੀਂਗਾ ਵੀ 57 ਕੰਪਨੀਆਂ ਕਿਉਂ ਆ ਰਹੀਆਂ ਵਾ।
ਪੰਜਾਬ ਦਾ ਗਦਰ ਹੋ ਜਾਊਗਾ। ਰਾਤੋਂ ਰਾਤ ਕਿੱਥੋਂ ਲਿਆਉਣਗੇ? ਫਿਰ 15 ਨੂੰ ਆਰਡਰ ਹੋ ਜਾਂਦਾ ਹੈ ਤੇ 16 ਨੂੰ ਫਾਂਸੀ ਲਾ ਦਿਓ, ਤੇ ਫਿਰ ਇਹ ਰਾਤੋਂ ਰਾਤ ਤਾਂ ਨਹੀਂ 15 55 57 ਕੰਪਨੀਆਂ ਆ ਕੇ ਲੱਗ ਵੀ ਜਾਂਦੀਆਂ ਤੇ ਜਿੱਥੇ ਜਿੱਥੇ ਉਹਨਾਂ ਨੂੰ ਡਿਊਟੀਆਂ ਦੇਣਗੇ ਉੱਥੇ ਖੜੀਆਂ ਵੀ ਹੋ ਜਾਂਦੀਆਂ। ਇਹਨਾਂ ਨੂੰ ਤਾਂ ਹੁਣੇ ਉਹਨਾਂ ਨੇ ਡਿਪਲੋਇਮੈਂਟ ਕਰ ਦੇਣਾ। ਅਗਰ ਖੁਦਾ ਨਾ ਖਾਸਤਾ ਅਗਰ ਨਹੀਂ ਫਾਂਸੀ ਲੱਗਦੀ ਤੇ ਫਿਰ ਬਹੁਤ ਵਧੀਆ, 57 ਕੰਪਨੀਆਂ ਵਾਪਸ ਚਲੀਆਂ ਜਾਣਗੀਆਂ।
ਉਹ ਤਿਆਰੀ ਕਰਕੇ ਆਏ ਆ।
ਉਹ ਉਹਨਾਂ ਨੇ ਤਿਆਰੀ ਪੂਰੀ ਕਰ ਲਈ।
ਹਾਂ ਬਿਲਕੁਲ ਦਰਸ਼ਕੋ, ਗੱਲ ਬੜੀ ਕਲੀਅਰ ਆ। ਪੰਜਾਬ 'ਚ 57 ਕੰਪਨੀਆਂ ਬਟਾਲੀਅਨ ਫੋਰਸ ਆ ਗਈ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਰਾਜੋਆਣਾ ਦੀ ਸਜ਼ਾ, ਫਾਂਸੀ ਦੀ ਸਜ਼ਾ ਦਾ ਫੈਸਲਾ ਹੋਣਾ ਵਾ, ਜੇ ਤੇ ਹੋ ਗਿਆ ਫਿਰ ਇਹ ਕੰਪਨੀਆਂ ਹਰਕਤ 'ਚ ਆਉਣਗੀਆਂ, ਕਿਉਂਕਿ ਇਹਨਾਂ ਨੇ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਨਾ ਵਾ। ਤੇ ਜੇ ਫੈਸਲਾ ਨਹੀਂ ਹੁੰਦਾ ਤੇ ਵਾਪਸ ਚਲੇ ਜਾਣਗੀਆਂ। ਬਹਾਨਾ ਇਹ ਬਣਾ ਕੇ ਲਿਆਇਆ ਗਿਆ ਹੈ ਕਿ ਪੰਜਾਬ 'ਚ ਦੀਵਾਲੀ ਹੈ ਜੀ, ਤਿਉਹਾਰ ਹੈ ਜੀ, ਇਸ ਕਰਕੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਸਹੀ ਰੱਖਣ ਵਾਸਤੇ ਅਸੀਂ 57 ਕੰਪਨੀਆਂ ਪੰਜਾਬ 'ਚ ਭੇਜ ਰਹੇ ਹਾਂ। ਦੀਵਾਲੀ ਤੇ ਹਰ ਸਾਲ ਹੀ ਆਉਂਦੀ ਹੈ, ਹਰ ਸਾਲ ਹੀ ਲੋਕ ਖੁਸ਼ੀ ਦੇ ਤਿਉਹਾਰ ਮਨਾਉਂਦੇ ਆ, ਹਰ ਸਾਲ ਹੀ ਲੋਕ ਇੱਕ ਦੂਜੇ ਨੂੰ ਸੈਲੀਬ੍ਰੇਟ ਕਰਦੇ ਆ। ਫਿਰ ਇਹ ਕੰਪਨੀਆਂ ਲਿਆ ਕੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕੀਤਾ ਜਾਂਦਾ? ਡਾਕਟਰ ਕੈਪਟਨ ਸਾਹਿਬ ਨੇ ਬੜੀ ਸਟੀਕ ਜਾਣਕਾਰੀ ਦਿੱਤੀ ਹੈ ਕਿ ਇਹ ਅਸਲ 'ਚ ਲਿਆਈਆਂ ਇਸ ਕਰਕੇ ਜਾ ਰਹੀਆਂ ਕਿ ਜੇ ਰਾਜੋਆਣਾ ਨੂੰ ਸਜ਼ਾ ਹੁੰਦੀ ਹੈ, ਫਾਂਸੀ ਦੀ ਸਜ਼ਾ ਦਾ ਐਲਾਨ ਹੁੰਦਾ ਹੈ ਤੇ ਅਗਲੇ ਦਿਨ ਦੇਣੀ ਪੈਣੀ ਹੈ, ਤੇ ਉਹਦੇ ਲਈ ਜਿਵੇਂ ਪਹਿਲਾਂ ਮਾਲਵੇ ਦੇ ਵਿੱਚ ਵੱਡਾ ਵਿਰੋਧ ਹੋਇਆ ਸੀ, ਕੇਸਰੀ ਪੱਗਾਂ ਬੰਨ੍ਹ ਕੇ ਪੰਜਾਬ ਦੇ ਨੌਜਵਾਨ ਸੜਕਾਂ ਤੇ ਉਤਰ ਆਏ ਸਨ, ਉਹਨਾਂ ਸਭ ਨੂੰ ਘਰਾਂ 'ਚ ਨਜ਼ਰਬੰਦ ਕਰਨ ਦੇ ਲਈ, ਹਾਊਸ ਅਰੈਸਟ ਕਰਨ ਦੇ ਲਈ ਇਹ ਬਟਾਲੀਅਨ ਜਿਹੜੇ ਕੰਮ ਕਰੂ। ਇਹੀ ਉਹ ਇਦਾਂ ਹੀ ਹੋਊਗਾ ਜੀ?
ਬਿਲਕੁਲ, ਬਿਲਕੁਲ ਇਹੀ ਹੋਊਗਾ।
ਜਿੰਨੇ ਜਿੰਨੇ ਲੀਡਰ ਆ ਜਿਹੜੇ ਸਿਰ ਕੱਢੇ, ਉਹਨਾਂ ਸਾਰਿਆਂ ਨੂੰ ਘਰਾਂ 'ਚ ਹਾਊਸ ਅਰੈਸਟ ਕਰ ਦਿੱਤਾ ਜਾਏਗਾ।
ਜੋ ਵੀ ਕਰਨਗੇ ਉਹ ਤਾਂ ਉਹਨਾਂ ਦਾ ਕੰਮ ਹੈ। ਲੇਕਿਨ ਉਹਨਾਂ ਨੇ ਫਿਰ ਦੇਖੋ, ਜਿਹੜਾ ਫਾਂਸੀ ਦੀ ਸਜ਼ਾ ਐਕਸੀਕਿਊਟ ਕਰਨੀ ਹੈ ਉਹ ਤਾਂ ਕਰਨੀ ਹੈ ਐਸਟੈਬਲਿਸ਼ਮੈਂਟ ਨੇ, ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨਾ ਉਹ ਕਰਨਾ ਸਟੇਟ ਨੇ, ਤੇ ਸਟੇਟ ਨੂੰ ਤਾਂ ਫਿਰ ਫੋਰਸਿਸ ਚਾਹੀਦੀਆਂ ਚਾਹੀਦੀਆਂ। ਇਸ ਕਰਕੇ ਇਹ ਐਵੇਂ ਨਹੀਂ ਆ ਗਿਆ ਰਾਤੋਂ ਰਾਤ ਕਿ ਦੀਵਾਲੀ ਦਾ ਮਾਹੌਲ ਖਰਾਬ ਹੋ ਗਿਆ ਤੇ ਫਲਾਣੇ ਦਾ ਖਰਾਬ ਹੋ ਗਿਆ, 57 ਕੰਪਨੀਆਂ ਤੇ 10 ਨਹੀਂ ਆ ਗਈਆਂ ਘੱਟੋ ਘੱਟ।
ਪਰ ਪੰਜਾਬ ਸਰਕਾਰ ਇਹਦੇ ਬਾਰੇ ਕੁਝ ਬੋਲ ਨਹੀਂ ਰਹੀ।
ਪੰਜਾਬ ਸਰਕਾਰ ਨੂੰ ਤੁਸੀਂ ਕਿਹੜੀ ਸਰਕਾਰ ਹੈ? ਸਰਕਾਰ ਵੀ ਤਾਂ ਐਸਟੈਬਲਿਸ਼ਮੈਂਟ ਦੇ ਨਾਲ ਹੀ ਹੈ। ਤੁਸੀਂ ਕਿਸੇ ਸਮਝਦੇ ਇਹ ਨਹੀਂ ਇੱਥੇ ਰੈਜ਼ੋਲੂਸ਼ਨ ਪਾ ਕੇ ਅਸੈਂਬਲੀ 'ਚ ਦੇ ਸਕਦੇ ਕਿ ਛੱਡੇ ਜਾਣ ਜੀ? ਜੇ ਤੁਸੀਂ ਤਾਮਿਲਨਾਡੂ ਵਾਲਿਆਂ ਨੂੰ ਛੱਡਦੇ, ਰਾਜੀਵ ਗਾਂਧੀ ਨਾਲੋਂ ਵੱਡਾ ਤਾਂ ਨਹੀਂ ਬੇਅੰਤ ਸਿੰਘ?
ਨਾ ਨਾ।
ਬੇਅੰਤ ਸਿੰਘ ਰਾਜੀਵ ਗਾਂਧੀ ਤੋਂ ਵੱਡਾ?
ਨਹੀਂ।
ਤੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਤੇ ਬੇਅੰਤ ਸਿੰਘ ਵਾਲੇ ਕਿਉਂ ਨਹੀਂ ਛੱਡੇ? ਉਹ ਵੀ ਕੰਸਪੀਰੇਸੀ ਵਾਲੇ, ਉਹ ਵੀ ਜਿਹੜੇ ਡਾਇਰੈਕਟਲੀ ਇਨਵੋਲਵਡ ਹੀ ਨਹੀਂ ਹੈਗੇ, ਉਹ ਕੰਸਪੀਰੇਸੀ ਵਾਲੇ ਕਿਉਂ ਨਹੀਂ ਛੱਡੇ ਜਾ ਸਕਦੇ?
ਬਿਲਕੁਲ।
ਜੇ ਡਾਇਰੈਕਟਲੀ ਤਾਂ ਇਨਵੋਲਵਡ ਬੰਦਾ ਚਲਾ ਗਿਆ, ਉਹਦੀ ਇਨਵੈਸਟੀਗੇਸ਼ਨ ਵੀ ਨਹੀਂ ਹੋਈ।
ਬਿਲਕੁਲ, ਉਹਦੇ ਨਾਲ ਦੀ ਨਾਲ ਫੈਸਲਾ ਹੋ ਗਿਆ, ਉਹਨੇ ਤਾਂ ਆਪਣੇ ਆਪ ਨੂੰ ਮਨੁੱਖੀ ਬੰਬ ਬਣਾ ਕੇ ਖਤਮ ਕਰ ਦਿੱਤਾ।
ਬਾਕੀ ਤੁਸੀਂ ਉਹਦੇ ਜਿਹਨੂੰ ਮਰਜ਼ੀ ਟੰਗ ਦਿਓ। ਕਨਸਪੀਰੇਸੀ ਦੇ ਵਿੱਚ ਜਿਵੇਂ ਤੁਸੀਂ ਉਹ ਕੇਹਰ ਸਿੰਘ ਨੂੰ ਟੰਗਦਾ, ਉਹਦਾ ਵਿਚਾਰੇ ਦਾ ਕੋਈ ਕਸੂਰ ਹੀ ਹੈ ਨਹੀਂ ਸੀ, ਤੇ ਬਸ ਠੀਕ ਹੈ। ਇਹ ਤਾਂ ਫਿਰ ਇੱਕ ਗੱਲ ਤਾਂ ਸਾਫ਼ ਹੈ, ਜੇ ਰਾਜੋਆਣੇ ਦੀ ਫਾਂਸੀ ਜਿਹੜੀ ਉਹ ਮਾਫ ਨਹੀਂ ਹੁੰਦੀ ਤੇ ਫਿਰ ਸਿੱਖਾਂ ਨੂੰ ਸਮਝ ਲੈਣਾ ਚਾਹੀਦਾ ਵੀ ਤੁਹਾਡੀ ਹਿੰਦੁਸਤਾਨ 'ਚ ਕੋਈ ਥਾਂ ਨਹੀਂ।
ਜੀ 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 ਹਾਂ ਬਿਲਕੁਲ। ਰਾਜੀਵ ਗਾਂਧੀ ਦੇ ਕਾਤਲ ਮਾਫ ਕੀਤੇ ਜਾਂਦੇ ਨੇ ਤੇ ਮੁੱਖ ਮੰਤਰੀ ਬੇਅੰਤ ਦੇ ਕਾਤਲ ਕਿਉਂ ਨਹੀਂ ਮਾਫ ਕੀਤੇ ਜਾਂਦੇ?
ਫਿਰ ਤੁਸੀਂ ਥਰਡ ਕਲਾਸ ਸਿਟੀਜ਼ਨ ਦੇ ਇਸ ਕੰਟਰੀ ਦੇ।
ਜੀ ਜੀ
ਤੇ ਮੈਂ ਤਾਂ ਅਪੀਲ ਕਰਦਾ ਮੋਦੀ ਸਾਹਿਬ ਨੂੰ ਤੇ ਮੋਦੀ ਸਾਹਿਬ ਦੀ ਸਰਕਾਰ ਨੂੰ ਕਿ ਸਿਆਣਪ ਨਾਲ ਚੱਲੋ।
ਜੀ ਜੀ
ਪੰਜਾਬ ਬੜੀ 25, 30, 40 ਸਾਲਾਂ ਬਾਅਦ ਪੰਜਾਬ ਜਿਹੜਾ ਲਾਈਨ 'ਤੇ ਆਇਆ, ਉਹਨੂੰ ਅੱਗ ਦੇ ਭਭੂਕੇ 'ਚ ਨਾ ਸੁੱਟੋ।
ਜੀ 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 ਜੀ
ਔਰ ਜੇ ਬਾਕੀਆਂ ਨੂੰ ਮਾਫ ਕੀਤਾ ਜਾ ਸਕਦਾ ਰਾਜੀਵ ਗਾਂਧੀ ਨੂੰ, ਤੇ ਇਹ ਤੁਹਾਡੇ ਵਾਸਤੇ ਤਾਂ 5 ਮਿੰਟ ਦਾ ਕੰਮ ਹੈ।
ਹਾਂ, ਤੁਸੀਂ ਮਤਾ ਹੀ ਪਾਸ ਕਰ
ਤੁਸੀਂ ਤਾਂ ਇੱਕ ਪ੍ਰੈਜ਼ੀਡੈਂਟ ਨੂੰ ਮਤਾ ਭੇਜਣਾ ਤੇ ਉਹਨੇ ਉਸੇ ਵੇਲੇ ਸਾਈਨ ਕਰ ਦੇਣੇ, ਕਿਉਂਕਿ ਉਹਦਾ ਤੁਸੀਂ ਜੋ ਕਹਿਣਾ ਉਹਨੇ ਤਾਂ ਘੰਟੇ 'ਚ ਸਾਈਨ ਕਰ ਦੇਣੇ।
ਜੀ ਜੀ ਜੀ
ਤੇ ਪੰਜਾਬ ਨੂੰ ਵਸਦਾ ਰਹਿਣ ਦਿਓ।
ਫਿਰ ਤੁਸੀਂ ਕਿਹਾ ਵੀ, ਤੁਹਾਡਾ ਬਿਆਨ ਵੀ ਹੈ ਵੀ ਅਸੀਂ ਸਾਰੇ ਜਿਹੜੇ ਬੰਦੀ ਸਿੰਘ ਰਿਹਾ ਕਰਾਂਗੇ, ਉਹ ਬਿਆਨ ਤੇ ਬਰਕਰਾਰ ਰਹੋ।
ਫਿਰ ਤੁਸੀਂ ਕਹੋ ਜੀ ਫਲਾਣਾ ਕੈਨੇਡਾ ਵਾਲੇ ਖਾਲਿਸਤਾਨ ਕਹਿੰਦੇ, ਅਮਰੀਕਾ ਵਾਲੇ ਖਾਲਿਸਤਾਨ ਕਹਿੰਦੇ ਨੇ, ਆਸਟ੍ਰੇਲੀਆ ਵਾਲੇ, ਫਿਰ ਤਾਂ ਖਾਲਿਸਤਾਨ ਉਹਨਾਂ ਨੇ ਕਹਿਣਾ ਹੀ ਕਹਿਣਾ।
ਜੀ ਜੀ
ਜਦੋਂ ਤੁਸੀਂ ਉਹਨਾਂ ਨੂੰ ਇਨਸਾਫ ਹੀ ਨਹੀਂ ਦਿੰਦੇ, ਜਦੋਂ ਤੁਸੀਂ ਕਹਿੰਦੇ ਵੀ ਤੁਹਾਡੀ ਕੋਈ ਜਗ੍ਹਾ ਹੀ ਨਹੀਂ ਹੈ, ਮਿਨੋਰਟੀ ਦੀ ਇਸ ਕੰਟਰੀ 'ਚ ਕੋਈ ਜਗ੍ਹਾ ਨਹੀਂ ਹੈ, ਤੁਸੀਂ ਥਰਡ ਕਲਾਸ ਸਿਟੀਜ਼ਨ ਜੇ, ਤੁਹਾਡਾ ਇੱਥੇ ਕੋਈ ਇਨਸਾਫ ਨਹੀਂ ਮਿਲ ਸਕਦਾ।
ਜੀ ਜੀ ਜੀ
ਤੁਸੀਂ ਜਿਹੜੇ ਗੁਜਰਾਤ ਰਾਇਟ ਦੇ ਵਿੱਚ ਸੀਗੇ, ਕਿਸੇ ਨੂੰ ਫਾਂਸੀ ਦਿੱਤੀ?
ਨਹੀਂ।
ਤੁਸੀਂ ਉਹ ਕਿਉਂ ਛੱਡਤੇ ਸਾਰੇ? ਤੁਹਾਡੀ ਸਰਕਾਰ ਬਣਦੇ, ਤੁਸੀਂ ਸਾਰੇ ਛੱਡਤੇ।
ਜੀ ਜੀ ਉਹ ਭਾਨੋ ਦਾ ਕੇਸ ਜਿਹੜਾ ਉਹ ਬੀਬੀ ਦਾ ਸੀ, ਬਲਾਤਕਾਰ ਦੇ ਕੇਸ, ਉਹਨਾਂ ਨੂੰ ਹਾਰ ਪਾ ਕੇ ਬਾਹਰ ਲੈ ਕੇ ਆਉਂਦੇ।
ਉਹ ਛੱਡੋ, ਹੋਰ ਵੀ ਬੜੇ ਸੀਗੇ। ਬਿਲਕੁਲ, ਬਿਲਕੁਲ।
ਐਡਾ ਦੋਹਰਾ ਮਾਪਦੰਡ ਸਾਡੇ ਲਈ ਕਿਉਂ ਹੈ? ਸਿੱਖਾਂ ਲਈ ਹੈ ਨਾ ਫਿਰ ਇਹ ਵੀ ਇਹ ਸਾਨੂੰ ਸਾਡੀਆਂ ਪੱਗਾਂ ਚੁੱਭਦੀਆਂ, ਸਾਡੇ ਪ੍ਰਕਾਸ਼ ਦਾੜੇ ਚੁੱਭਦੇ ਆ, ਜਾਂ ਸਾਡਾ ਹੀ ਪੰਜਾਬ ਵਿੱਚ ਜਨਮੇ ਆ ਤਾਂ ਚੁੱਭਦੇ ਆ ਇਹਨਾਂ ਨੂੰ। ਕਿਉਂ ਇਹੋ ਜਿਹਾ ਵੀ ਇੱਕ ਬੰਨੇ ਸਾਨੂੰ ਇੱਕ ਬੰਨੇ ਕਿਹਾ ਜਾਂਦਾ ਕਿ ਸਿੱਖ ਤੇ ਹਿੰਦੂ ਦਾ ਮਾਸ ਨਹੁੰ ਮਾਸ ਦਾ ਰਿਸ਼ਤਾ ਹੈ, ਤੇ ਨਹੁੰ ਮਾਸ ਦਾ ਰਿਸ਼ਤਾ ਉਦੋਂ ਕਦੋਂ ਚਲਾ ਜਾਂਦਾ ਜਦੋਂ ਸਾਡੇ ਲਈ ਫੈਸਲੇ ਹੁੰਦੇ ਆ ਨਿਆਂਇਕ ਅਦਾਲਤਾਂ 'ਚ? ਸਾਡੇ ਬੰਦੇ 29 29 ਸਾਲ ਤੋਂ ਤੇ 32 32 ਸਾਲ ਤੋਂ ਜੇਲ੍ਹਾਂ 'ਚ ਬੈਠੇ ਆ।
ਉਹ ਇਹ ਤਾਂ ਇਹ ਐਸੀ ਕੌਮ ਹੈ, ਇਹ ਤਾਂ ਤੁਸੀਂ ਦੇਖੋ ਕਿ ਰਾਵਣ ਨੇ ਪਤਾ ਨਹੀਂ ਸੀਤਾ ਚੁੱਕੀ ਸੀ ਵੀ ਕਿ ਨਹੀਂ ਚੁੱਕੀ ਸੀ, ਹੋਇਆ ਵੀ ਕਿ ਨਹੀਂ, ਉਹ ਤੋਂ ਅੱਜ ਤੱਕ ਉਹਨੂੰ ਸਾੜੀ ਜਾਂਦੇ ਆ।
ਜੀ ਜੀ ਜੀ
ਇਹਨਾਂ ਨੂੰ ਕੀ ਸਮਝਦੇ ਤੁਸੀਂ? ਪਤਾ ਨਹੀਂ ਉਹ ਮਿੱਥ ਹੈ, ਮਿਥਿਹਾਸ ਹੈ, ਪਤਾ ਨਹੀਂ ਉਹ ਸੱਚਾਈ ਹੈ।
ਜੀ ਜੀ ਮਿਥਿਹਾਸ ਆ,
ਕਿਉਂਕਿ ਜਿਹੜਾ ਆਪਣਾ ਰਮਾਇਣ ਲਿਖੀ ਹੈ ਇਹਨੇ ਆਪਣੇ ਨੇ, ਨਹੀਂ, ਵਾਲਮੀਕੀ ਨਹੀਂ, ਜਿਹੜਾ ਉਹ ਦੂਜਾ ਹੈ
ਵਾਲਮੀਕ ਨੇ। ਤੁਲਸੀਦਾਸ।
ਤੁਲਸੀਦਾਸ ਨੇ, ਉਹ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਲਿਖੀ ਗਈ ਹੈ, ਉਹ ਕੋਈ 2000 ਸਾਲ ਪੁਰਾਣੀ ਥੋੜੀ ਹੈ।
ਜੀ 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 ਹਾਂ ਹਾਂ ਜੀ ਜੀ ਜੀ
ਆਹ ਤਾਂ ਹੁਣ ਲਿਖੀ ਗਈ ਹੈ 400-500 ਸਾਲ ਪਹਿਲਾਂ। ਉਹਨੇ ਉਹ ਕਿੱਥੋਂ 500 ਸਾਲ ਪਹਿਲਾਂ, 400-500 ਸਾਲ ਪਹਿਲਾਂ ਉਹਨੇ 4000 ਸਾਲ ਪਹਿਲਾਂ ਕਿਵੇਂ ਦੇਖ ਲਿਆ ਕਿ ਉਦੋਂ ਕੀ ਹੋਇਆ ਸੀ ਤੇ ਕੀ ਨਹੀਂ ਹੋਇਆ?
ਜੀ ਜੀ
ਤੇ ਹੈ ਤਾਂ ਮਿਥਿਹਾਸ ਹੀ ਨਾ ਫਿਰ।
ਜਿਹੜੀ ਵਾਲਮੀਕ ਵਾਲੀ ਰਮਾਇਣ ਉਹ ਇਹ ਦਬਾ ਦਿੰਦੇ, ਉਹ ਆਉਂਦੇ ਨਹੀਂ, ਬਾਹਰ ਨਹੀਂ ਲਿਆਂਦੇ।
ਹਾਂ, ਤੇ ਇਸ ਕਰਕੇ ਇਹ ਤਾਂ ਚਲੋ ਆਪਾਂ ਤਾਂ ਇਹ ਕਹਿੰਦੇ ਆ ਵੀ ਪੰਜਾਬ ਦਾ ਮਾਹੌਲ ਜਿਹੜਾ ਉਹ ਠੀਕ ਰਵੇ, ਪੰਜਾਬ ਨੂੰ ਵਸਦਾ ਰਹਿਣ ਦੇਣ, ਤੇ ਨਹੀਂ ਤਾਂ ਭਾਈ ਫਿਰ ਉਹਨਾਂ ਦੀ ਮਰਜ਼ੀ ਹੈ।
ਬਿਲਕੁਲ ਜੀ ਦਰਸ਼ਕੋ, ਗੱਲ ਬੜੀ ਸਾਫ਼ ਆ। ਜੇ Balwant Singh Rajoana ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ, ਕਿਉਂਕਿ ਇਹ ਫਾਂਸੀ ਦੀ ਸਜ਼ਾ 2012 ਵਿੱਚ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਫਾਂਸੀ ਦੇ ਦਿੱਤੀ ਜਾਵੇ, ਪਰ ਇਹ ਪੰਜਾਬ ਦਾ ਮਾਹੌਲ ਖਰਾਬ ਨਾ ਹੋਣ ਕਰਕੇ ਉਸ ਵਕਤ ਇਹ ਫਾਂਸੀ ਸਜ਼ਾ ਟਲ ਗਈ। ਪਰ ਅੱਜ ਫੇਰ ਇੱਕ ਵਾਰੀ ਮਸਲਾ 15 ਤਰੀਕ ਨੂੰ ਫੈਸਲਾ ਆਉਣਾ ਵਾ ਤੇ ਬਟਾਲੀਅਨ 57 ਬਟਾਲੀਅਨ ਕੰਪਨੀਆਂ ਇਹਨਾਂ ਨੇ ਪੰਜਾਬ 'ਚ ਪਹਿਲੇ ਲਾ ਦਿੱਤੀਆਂ ਵਾ ਵੀ ਜੇ ਫਾਂਸੀ ਸਜ਼ਾ ਹੁੰਦੀ ਹੈ ਤੇ ਇਹ ਆਪਣਾ ਕਵਰ ਕਰ ਲੈਣ। ਜਿਹੜੇ ਲੋਕ ਘਰਾਂ 'ਚੋਂ ਬਾਹਰ ਨਿਕਲ ਕੇ ਵਿਰੋਧ ਕਰਨਗੇ, ਜਿਵੇਂ ਪਹਿਲਾਂ ਸੜਕਾਂ ਤੇ ਪੰਜਾਬ ਦੇ ਨੌਜਵਾਨ ਮਾਲਵਾ ਕੇਸਰੀ ਪੱਗਾਂ ਬੰਨ੍ਹ ਕੇ ਫਾਂਸੀ ਦੀ ਸਜ਼ਾ ਰੱਦ ਕਰਵਾਉਣ ਲਈ ਨਿਕਲਿਆ ਸਨ, ਇਸ ਵਾਰ ਇਹੋ ਜਿਹਾ ਮਾਹੌਲ ਕ੍ਰੀਏਟ ਹੀ ਨਾ ਕਰ ਸਕਣ ਪੰਜਾਬ ਦੇ ਲੋਕ, ਉਹਨਾਂ ਨੂੰ ਘਰਾਂ 'ਚ ਦਬਾ ਕੇ ਹਾਊਸ ਅਰੈਸਟ ਕਰ ਦਿੱਤਾ ਜਾਵੇ। ਇਹ ਸਭ ਕੁਝ ਕਰਨ ਦੇ ਲਈ ਬੜੀ ਵੱਡੀ ਪਲੈਨਿੰਗ ਕੀਤੀ ਜਾ ਰਹੀ ਹੈ। ਇੱਕ ਬੰਨੇ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਕਿਉਂ ਨਹੀਂ ਰੈਗੂਲੇਸ਼ਨ ਪਾਸ ਕਰਕੇ, ਮਤਾ ਪਾਸ ਕਰਕੇ, ਐਡੇ ਵੱਡੇ ਮਤੇ ਪਾਸ ਕਰ ਲੈਂਦੀ ਹੈ? ਵਿਧਾਨ ਸਭਾ ਦੇ ਵਿੱਚ ਬੈਠ ਕੇ ਇੱਕ ਦੂਜੇ ਦੀ ਖਿੱਲੀ ਉਡਾਉਂਦੇ ਆ, ਲੜਦੇ ਰਹਿੰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਪਾਗਲ ਬਣਾਉਂਦੇ ਆ, ਪੰਜਾਬ ਦੇ ਮੁੱਦਿਆਂ ਬਾਰੇ ਕੋਈ ਗੱਲ ਨਹੀਂ ਕਰਦੇ ਆ। 2 ਦਿਨ ਪਿੱਛੇ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਕੈਪਟਨ ਸਾਹਿਬ, ਉਹਦੇ 'ਚ ਕੀ ਕੀਤਾ ਵਾ?
ਚੀਮਾ ਚੀਮਾ ਇੱਕ ਦੂਜੇ ਤੇ ਇਲਜ਼ਾਮ ਲਾ ਰਿਹਾ ਤੇ
ਬਈ ਤੁਸੀਂ ਇਕੱਠੇ ਕਾਹਦੇ ਵਾਸਤੇ ਹੋਏ ਜੇ?
ਹਾਂ।
ਤੁਸੀਂ ਇਕੱਠੇ ਹੋਏ ਜੇ ਕਿ ਸਾਡੀ ਫਲੱਡ ਸਿਚੁਏਸ਼ਨ ਆਈ ਹੈ ਤੇ ਇਹਨੂੰ ਆਪਾਂ ਹੈਂਡਲ ਕਿਵੇਂ ਕਰਨਾ ਤੇ ਅੱਗੇ ਤੋਂ ਇਹ ਨਾ ਆਵੇ, ਉਹਦੇ ਵਾਸਤੇ ਕੀ ਕਰਨਾ। ਇੱਕ ਵਰਡ ਨਹੀਂ ਕੋਈ ਬੋਲਿਆ।
ਨਹੀਂ ਬੋਲਿਆ।
ਉਹਦੇ ਤੇ ਲੜਨ, ਤੂੰ ਖਾ ਗਿਆ, ਤੂੰ ਖਾ ਗਿਆ, ਤੂੰ ਖਾ ਗਿਆ। ਇਹ ਕੋਈ ਇਹਨਾਂ ਦਾ ਕੋਈ ਕੰਮ ਹੈ? ਤੁਹਾਡੇ ਅੱਗੇ ਐਡਾ ਵੱਡਾ ਮਸਲਾ ਹੈ, ਤੁਸੀਂ ਉਹਦੇ ਤੇ ਤਾਂ ਜਾਂਦੇ ਨਹੀਂ।
ਨਹੀਂ ਜਾਂਦੇ।
ਔਰ ਇੱਕ ਮੈਂ ਹੋਰ ਬੇਨਤੀ ਕਰਦਾ ਆਪਣੀ ਸਰਕਾਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਕਰ ਸਕਦੇ ਹਾਂ ਅਸੀਂ ਕਿ ਬਾਰਡਰ ਸਟੇਟ ਹੈ।
ਜੀ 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 ਜੀ
ਇੱਕ ਪਾਸੇ ਤੁਸੀਂ ਤੁਹਾਡਾ ਆਪਰੇਸ਼ਨ ਸਿੰਦੂਰ ਜਿਹੜਾ ਨਾ, ਉਹ ਤੁਸੀਂ ਚਾਲੂ ਰੱਖਿਆ ਹੋਇਆ ਹੈ ਔਰ ਬਾਰਡਰ ਸਟੇਟ J&K ਤੇ ਪੰਜਾਬ ਹੈ ਤੇ ਲੇਹ ਲਦਾਖ ਹੈ।
ਜੀ ਜੀ ਜੀ
ਉਹ ਤਿੰਨਾਂ 'ਚ ਤੁਸੀਂ ਅੱਗ ਲਾਤੀ। J&K ਤੇ ਲਦਾਖ ਤਾਂ ਲੱਗੀ ਹੋਈ ਹੈ, ਆ ਇੱਥੇ ਸਾਡੇ ਪੰਜਾਬ 'ਚ ਨਾ ਅੱਗ ਲਾ ਦਿਓ ਜੀ।
ਇਹ ਅੱਗ ਤੋਂ ਬਚਾ ਲਓ ਪੰਜਾਬ।
ਇਸ ਅੱਗ ਤੋਂ ਪੰਜਾਬ ਨੂੰ ਬਚਾ ਲਓ, ਅਦਰਵਾਈਜ਼ ਤੁਹਾਡੇ ਤੋਂ ਇਹ ਕੰਟਰੋਲ ਹੀ ਨਹੀਂ ਹੋਣਾ। ਲੱਖ ਮਾਰ ਲਿਆ ਜੇ, ਕਿੰਨੇ ਕੁ ਬੰਦੇ ਮਾਰ ਲੋਗੇ? ਕਿੰਨੇ ਕੁ ਬੰਦੇ ਮਾਰ ਲੋਗੇ? ਇਹ ਕੰਟਰੋਲ ਹੀ ਨਹੀਂ ਹੋਣਾ। ਤੋ ਇਸ ਕਰਕੇ ਸਾਰੀਆਂ ਸਟੇਟਾਂ ਨੂੰ ਇਹ ਤਾਂ ਖੜੇ ਹੋ ਜਾਣਾ ਚਾਹੀਦਾ।
ਜੀ ਜੀ
not only ਜਿਵੇਂ ਅਸੀਂ ਲਦਾਖ ਵਾਸਤੇ ਪਤਾ ਨਹੀਂ ਕਿਉਂ ਨਹੀਂ ਬੋਲੇ, ਸਾਡੇ ਲੀਡਰ ਕਿਉਂ ਨਹੀਂ ਬੋਲੇ, ਸਾਡੇ ਆ ਘੁੱਗੂ ਜਿਹੇ ਜਿਹੜੇ ਤੁਰੇ ਫਿਰਦੇ ਨੇ ਝੰਡੀਆਂ ਡੰਡੀਆਂ ਲਾ ਕੇ, ਕਿਉਂ ਨਹੀਂ ਬੋਲੇ? ਤੁਹਾਡਾ ਮਸਲਾ ਹੈ, ਤੁਸੀਂ ਪਾਵਰਾਂ ਜ਼ਿਆਦੀਆਂ ਚਾਹੁੰਦੇ ਜੇ ਤੇ ਉਹ ਪਾਵਰਾਂ ਵਾਸਤੇ ਅਰੈਸਟ ਹੋਇਆ ਵਾਂਗਚੁਕ।
ਜੀ ਜੀ ਜੀ
ਉਹ ਤੁਹਾਡਾ ਤਾਂ ਮੁੱਦਾ ਉਹਨੇ ਚੁੱਕ ਲਿਆ ਸਾਰਾ।
ਬਿਲਕੁਲ, ਉਹ ਵੀ ਆਪਣੇ ਪੰਜਾਬ ਦੇ ਵੱਧ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ।
ਤੁਸੀਂ ਸਗੋਂ ਉਹਦੇ ਪੰਜਾਬ ਤੁਸੀਂ ਜਦੋਂ ਅਨੰਦਪੁਰ ਸਾਹਿਬ ਦਾ ਤੁਸੀਂ ਮਤਾ ਮੰਗਿਆ ਸੀ ਤੇ 2 ਲੱਖ ਮਰਵਾਈ ਬੈਠੇ ਸੀ ਸਿੱਖ। ਹੁਣ ਉਹਨੇ ਮੰਗਿਆ ਤੇ ਤੁਸੀਂ ਕਹੋ ਜੀ ਅਸੀਂ ਤਾਂ ਨਾਲ ਆ, ਵਾਂਗਚੁਕ ਦੇ ਨਾਲ ਆ ਅਸੀਂ। ਇੱਕ ਨਹੀਂ ਬੋਲਿਆ ਪੋਲੀਟੀਸ਼ੀਅਨ। ਇਹਨਾਂ ਨੂੰ ਕੌਣ ਪੋਲੀਟੀਸ਼ੀਅਨ ਕਹੂਗਾ?
ਜੀ ਜੀ
ਜਾਂ ਇਹਨਾਂ ਨੂੰ ਅਕਲ ਹੈ ਨਹੀਂ ਜਾਂ ਇਹ ਪਤਾ ਨਹੀਂ ਕੀ ਚੀਜ਼ਾਂ ਨੇ।
ਜੀ ਜੀ
ਵੀ ਹੁਣ ਤੁਸੀਂ ਤਾਮਿਲਨਾਡੂ ਜਾਂਦੇ ਜੇ, ਚੀਫ ਮਿਨਿਸਟਰ ਸਾਹਿਬ ਜਾਂਦੇ ਨੇ ਵੀ ਉਹ ਵੱਧ ਅਧਿਕਾਰ ਮੰਗਦੇ ਨੇ, ਆਹ ਤਾਂ ਤੁਹਾਡੇ ਘਰ ਦੇ ਵਿੱਚ ਹੈ।
ਇਹਦੇ ਬਾਰੇ ਬੋਲ ਪਓ।
ਇਹਦੇ ਬਾਰੇ ਬੋਲੋ। ਉਹ ਤਾਂ ਵਿਚਾਰਾ ਪੈਦਲ ਤੁਰਿਆ ਸੀ ਤੁਹਾਡੇ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਤੇ ਉੱਥੋਂ ਖਾਣਾ ਲੰਗਰ ਲੰਗਰ ਵੀ ਖਾ ਕੇ ਗਿਆ ਸੀ ਦਿੱਲੀ।
ਜੀ ਜੀ
ਹਾਂਜੀ, ਦਸਤਾਰ ਵੀ ਸਜਾ ਕੇ ਗਿਆ ਸੀ। ਇੱਕ ਨਹੀਂ ਬੋਲਿਆ ਉਹਦੇ ਵਾਸਤੇ।
ਜੀ ਜੀ
ਤੋ ਇਸ ਕਰਕੇ ਅਸੀਂ ਵਾਂਗਚੁਕ ਦੇ ਵੀ ਨਾਲ ਖੜੇ ਔਰ ਬਿਲਕੁਲ ਉਹਨਾਂ ਨੂੰ ਬਾਰਡਰ ਸਟੇਟ ਹੈ। ਔਰ ਤੁਹਾਨੂੰ ਇਹ ਨਹੀਂ ਪਤਾ ਕਿ ਜਿਹੜੀ ਗਲਵਾਨ ਦੇ ਵਿੱਚ ਬਾਅਦ ਵਿੱਚ ਅਸੀਂ ਚੁਸ਼ੂਲ ਸਾਈਡ ਤੇ ਅਸੀਂ ਕਬਜ਼ਾ ਕੀਤਾ ਸੀ ਨਾ, ਉਹਦੇ ਚਾਈਨੀਜ਼ ਘੇਰੇ ਗਏ ਤੇ ਚਾਈਨੀਜ਼ ਟੁੱਟ ਕੇ ਪੈ ਗਏ ਸਾਨੂੰ।
ਜੀ ਜੀ ਜੀ
ਔਰ ਉੱਥੇ ਜਿਹੜੀ ਲੜਾਈ ਹੋਈ, ਉਹ ਇਹਨਾਂ ਦੀ ਬਟਾਲੀਅਨ ਸੀਗੀ ਤਿੱਬਤੀਆਂ ਦੀ।
ਜੀ ਜੀ ਜੀ
ਉਹਨਾਂ ਨੂੰ ਪਤਾ ਨਹੀਂ ਕੀ ਬਟਾਲੀਅਨ ਕਹਿੰਦੇ ਨੇ, ਸਪੈਸ਼ਲਾਈਜ਼ਡ।
ਇਹ ਕਿਹੜੇ ਸੰਨ ਦੀ ਲੜਾਈ ਹੈ ਤੁਹਾਡੀ?
ਹਾਂਜੀ?
ਇਹ ਕਿਹੜੇ ਸੰਨ ਦੀ ਸੀ?
ਆਹ ਜਿਹੜੀ ਗਲਵਾਨ ਦੀ ਹੋਈ ਹੈ, ਜਿੱਥੇ ਆਪਣੇ 20 ਸਿੱਖ ਮਾਰੇ ਗਏ ਉੱਥੇ ਲਦਾਖ 'ਚ।
ਗਲਵਾਨ। ਜੀ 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 ਜੀ
ਉੱਥੇ ਜਿਹੜੇ ਲਦਾਖੀ ਸੀ ਨਾ, ਇਹਨਾਂ ਦੀ ਉੱਥੇ ਪਲਟਨ ਹੈ, ਇਹਨਾਂ ਦੀਆਂ ਵੀ ਪਲਟਨਾਂ ਬਣਾਈਆਂ ਹੋਈਆਂ, ਫੌਜ ਬਹੁਤ ਭਰਤੀ ਨੇ, ਸਾਡੇ ਕੋਲ ਚਾਰ ਪੰਜ ਬਟਾਲੀਅਨ ਨੇ, ਇਹਨਾਂ ਦੀਆਂ ਸਪੈਸ਼ਲਾਈਜ਼ਡ ਬਟਾਲੀਅਨ ਨੇ।
ਜੀ ਜੀ ਜੀ
ਇਹਨਾਂ ਨੇ ਕੁੱਟ-ਕੁੱਟ ਕੇ ਚੀਨੀਆਂ ਦਾ ਧੂੰ ਕੱਢਤਾ।
ਇੱਕ ਸੂਬੇਦਾਰ ਸਾਹਿਬ ਦੀ ਡੈਥ ਵੀ ਹੋਈ ਸੀ ਉਹਨਾਂ ਦੀ ਆਨਰੇਰੀ, ਉਹਨੂੰ ਵੀਰ ਚੱਕਰਾ ਮਿਲਿਆ।
ਜੀ ਜੀ।
ਤੇ ਉਹ ਇਹਨਾਂ ਬੰਦਿਆਂ ਨੂੰ ਤੁਸੀਂ ਨਾਰਾਜ਼ ਕਰਨ ਲੱਗੇ ਹੋਏ ਜੇ, ਪਤਾ ਹੀ ਨਹੀਂ ਕਿ ਕੀ ਹਕੂਮਤਾਂ ਨੇ, ਕੀ ਇਹਨਾਂ ਦੀ ਐਸਟੈਬਲਿਸ਼ਮੈਂਟ ਹੈ, ਕਿੱਧਰ ਨੂੰ ਇਹ ਚੱਲ
ਸਾਰਾ ਦੇਸ਼ ਇੱਕੋ ਇੱਕੋ ਰੱਸੇ ਤੁਸੀਂ ਬੰਨੋ, ਸਾਰਿਆਂ ਨੂੰ ਪਿਆਰ ਕਰੋ। ਇੱਥੇ ਤੁਸੀਂ ਵਿਤਕਰੇ, ਜਾਤੀ ਵਿਤਕਰੇ ਕਿਉਂ ਕਰ ਰਹੇ ਹੋ?
ਇੱਕ ਅਡਾਨੀ ਨੂੰ ਫਾਇਦਾ ਪਹੁੰਚਾਉਣ ਵਾਸਤੇ ਉੱਥੋਂ ਟੈਰਿਫ ਲਵਾ ਲਿਆ ਟਰੰਪ ਤੋਂ।
ਜੀ ਜੀ ਜੀ।
ਅਡਾਨੀ ਨਹੀਂ ਤੇਲ ਖਰੀਦ ਰਿਹਾ ਨਾ, ਅਡਾਨੀ ਤੇ ਅੰਬਾਨੀ ਇਹ ਤੇਲ ਖਰੀਦ ਰਹੇ ਰਸ਼ੀਆ ਤੋਂ।
ਜੀ ਜੀ।
ਔਰ ਹਿੰਦੁਸਤਾਨ ਤਾਂ ਸਸਤਾ ਹੋਇਆ ਨਹੀਂ। ਉਹ ਜਿੰਨਾ ਖਰੀਦਦੇ ਨੇ ਬਾਹਰ ਮਹਿੰਗੇ ਦੇ ਵੇਚੀ ਜਾ ਰਹੇ ਨੇ, ਤੇ ਪ੍ਰੋਫਿਟ ਤਾਂ ਉਹ ਲੈ ਕੇ ਜਾ ਰਹੇ ਨੇ, ਤੇ ਹਿੰਦੁਸਤਾਨ ਨੂੰ ਤਾਂ ਕੋਈ ਪ੍ਰੋਫਿਟ ਨਾ ਮਿਲਿਆ ਤੇ ਠੁੱਕ ਗਿਆ ਹਿੰਦੁਸਤਾਨ ਦੇ ਲੋਕ।
ਜੀ ਜੀ।
ਕਪੜਾ ਮਹਿੰਗਾ ਹੋ ਗਿਆ, ਰੈਡੀਮੇਡ ਗਾਰਮੈਂਟ ਮਹਿੰਗੇ ਹੋ ਗਏ, ਹਰ ਚੀਜ਼ ਮਹਿੰਗੀ ਹੋ ਗਈ।
ਸਭ ਕੁਝ ਮਹਿੰਗਾ ਹੋ ਗਿਆ।
ਸਭ ਕੁਝ ਮਹਿੰਗਾ ਹੋ ਗਿਆ। ਤੁਸੀਂ ਕੁਝ ਬੰਦ ਕਰੋ ਅਡਾਨੀ ਦਾ ਅੰਬਾਨੀ ਜੀ, ਹੋਰ ਕਿਤੋਂ ਲੈ ਲਓ। ਤੁਸੀਂ ਉਹਨਾਂ ਨੂੰ ਪ੍ਰੋਫਿਟ ਦੇਣ ਵਾਸਤੇ, ਦੋ ਇੰਡਸਟਰੀਜ਼ ਨੂੰ ਪ੍ਰੋਫਿਟ ਦੇਣ ਵਾਸਤੇ ਸਾਰੇ ਹਿੰਦੁਸਤਾਨ ਤੇ ਟੈਰਿਫ ਲਵਾ ਲਿਆ। ਇਹ ਤਾਂ ਇਹਨਾਂ ਦੀ ਸੋਚ ਹੈ, ਕੀ ਸੋਚਣਗੇ ਤੇ ਕੀ ਕਰਨਗੇ, ਤਾਂ ਰੱਬ ਭਰੋਸੇ ਹੈ ਹਿੰਦੁਸਤਾਨ, ਇਹ ਰੱਬ ਸਿਰ ਤੇ ਚੱਲ ਰਿਹਾ ਹੈ।
ਇਹ ਡਿਕਟੇਟਰਸ਼ਿਪ ਆਪਾਂ ਪਹਿਲਾਂ ਗੱਲਾਂ ਕਰਦੇ ਵੀ ਰਾਜੇ ਡਿਕਟੇਟਰਸ਼ਿਪ ਕਰਦੇ ਸੀ, ਇਹ ਸੱਚੀ ਡਿਕਟੇਟਰਸ਼ਿਪ ਅੱਜ ਹੋ ਰਹੀ ਹੈ।
ਬਿਲਕੁਲ।
ਇਸ ਤੋਂ ਵੱਡੀ ਡਿਕਟੇਟਰਸ਼ਿਪ ਕੀ ਹੋ ਸਕਦੀ ਹੈ? ਸੋ ਦਰਸ਼ਕੋ, ਮਾਹੌਲ ਪੰਜਾਬ ਦਾ ਖਰਾਬ ਕਰਨ ਦੇ ਲਈ 57 ਬਟਾਲੀਅਨ, 57 ਕੰਪਨੀਆਂ ਲਿਆਂਦੀਆਂ ਜਾ ਰਹੀਆਂ ਵਾ। ਰਾਜੋਆਣਾ ਦੀ ਜੇ ਸਜ਼ਾ ਹੁੰਦੀ ਹੈ ਤੇ ਕੈਪਟਨ ਸਾਹਿਬ ਦਾ ਖਦਸ਼ਾ ਹੈ ਕਿ ਮਾਹੌਲ ਬਹੁਤ ਖਰਾਬ ਹੋਏਗਾ। ਲੇਹ ਲਦਾਖ, ਜੰਮੂ ਕਸ਼ਮੀਰ, ਇਹ ਮਾਹੌਲ ਤੇ ਇਹਨਾਂ ਨੇ ਖਰਾਬ ਕਰਕੇ ਉਹਨਾਂ ਤੇ ਕੰਟਰੋਲ ਕਰ ਲਿਆ, ਪਰ ਕੈਪਟਨ ਸਾਹਿਬ ਕਹਿੰਦੇ ਜੇ ਪੰਜਾਬ 'ਚ ਮਾਹੌਲ ਖਰਾਬ ਹੋਇਆ ਤੇ ਤੁਹਾਡੇ ਕੋਲ ਕੰਟਰੋਲ ਨਹੀਂ ਹੋਣਾ। ਮੋਦੀ ਸਾਹਿਬ, ਇਹ ਗੱਲ ਸੋਚ ਲਿਓ। ਤੇ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਕੋਈ ਰੈਗੂਲੇਸ਼ਨ ਪਾਸ ਕਰਕੇ, ਮਤਾ ਪਾਸ ਕਰਕੇ ਰਾਜੋਆਣਾ ਦੇ ਹੱਕ 'ਚ ਮਤਾ ਪਾਸ ਦੇਣ। ਮਤਲਬ ਵਿਧਾਨ ਸਭਾ ਦੇ ਵਿੱਚ ਹੋਰ ਹੀ ਬੜੇ ਮਤੇ ਪਾਉਂਦੇ ਆ ਤੇ ਇੱਕ ਇਹ ਵੀ ਮਤਾ ਪਾ ਦਿਓ ਕਿ ਜੇ ਰਾਜੀਵ ਗਾਂਧੀ ਦੇ ਕਾਤਲ ਮਾਫ ਕੀਤੇ ਜਾ ਸਕਦੇ ਆ ਤੇ ਫਿਰ ਇਹ ਕਾਤਲ ਮਾਫ ਕਿਉਂ ਨਹੀਂ ਕੀਤੇ ਜਾ ਸਕਦੇ? ਇਹ ਫੈਸਲਾ ਤੁਹਾਡੇ ਹੱਥ 'ਚ ਹੀ ਆ। ਪੰਜਾਬ ਸਰਕਾਰ, ਕੇਜਰੀਵਾਲ ਵੈਸੇ ਤਾਂ ਇਹ ਗੱਲਾਂ ਬਾਰੇ ਧਿਆਨ ਨਹੀਂ ਦਿੰਦਾ, ਉਹਨੇ ਆਪਣੇ ਟੇਬਲ ਤੇ ਸਾਈਨ ਜਿਹੜੀ ਕਰਨੀ ਸੀ ਆਪਣਾ ਹਵਾਰਾ ਸਾਹਿਬ ਦੀ ਫਾਈਲ, ਉਹ ਵੀ ਸਾਈਨ ਨਹੀਂ ਕੀਤੀ ਹੈ ਨਾ, ਪੰਜਾਬ ਨਹੀਂ ਲਿਆਂਦਾ ਗਿਆ।
ਉਹ ਦੇਖੋ, ਪੰਜਾਬ ਤਾਂ ਛੱਡੋ, ਉਹਦੀ ਮਦਰ ਇੰਨੀ ਸੀਰੀਅਸ ਹੈ।
ਜੀ ਜੀ।
ਉਹ ਇੱਕ ਲੰਡਾ ਜਿਹਾ ਜਿਹੜਾ ਸਾਧ ਹੈ, ਜਿਹਨੇ 200-400 ਬਲਾਤਕਾਰ ਕੀਤੇ ਨੇ, ਦੋ ਤਾਂ ਉਹਨੂੰ ਸਜ਼ਾ ਹੋਈ ਨਾ, ਹਜ਼ਾਰਾਂ ਦੀ ਗਿਣਤੀ 'ਚ ਹੋਰ ਕੰਪਲੇਂਟਾਂ ਨੇ।
ਪਰੋਲ ਨਹੀਂ ਦਿੱਤੀ ਜਾਂਦੀ। ਜੀ ਜੀ। ਜੀ ਜੀ ਜੀ।
ਔਰ ਜਿਹਨੇ ਉਹ ਨਪੁੰਸਕ ਕੀਤੇ 300 ਬੰਦਾ, ਉਹਨੂੰ ਤਾਂ ਹਰ ਮਹੀਨੇ ਪਰੋਲ ਦਿੰਦੇ, ਹਰ 3 ਮਹੀਨੇ ਬਾਅਦ ਪਰੋਲ ਦਿੰਦੇ ਨੇ।
ਜੀ ਜੀ। ਜੀ, ਉਹ ਕ੍ਰਿਮੀਨਲ ਬੰਦਾ, ਉਹਨੂੰ ਬੰਦੇ ਨੂੰ।
ਹਾਂ, ਤੇ ਇਹ ਬੰਦਾ ਜਿਹੜਾ ਤੁਸੀਂ ਸ਼ੱਕ ਸ਼ੁਬੇ 'ਚ ਹੀ ਅੰਦਰ ਦਿੱਤਾ ਹੋਇਆ।
ਜੀ ਜੀ, ਉਹ ਕੇਸ ਸਾਰੇ ਬਰੀ ਹੋ ਗਏ ਆ।
ਇਹ ਸਾਰੇ ਬਰੀ ਹੋ ਗਏ, ਤੁਸੀਂ ਉਹਨੂੰ ਪਰੋਲ ਨਹੀਂ ਦਿੰਦੇ।
ਦਿੰਦੇ ਨਹੀਂ, ਹਾਂ।
ਤੇ ਇਹ ਸਾਰੇ ਚਲੋ ਹਕੂਮਤਾਂ ਨੂੰ ਕੌਣ ਕੋਈ ਕਹਿ ਸਕਦਾ।
ਜੀ ਜੀ, ਬਿਲਕੁਲ ਜੀ। ਸੋ ਦਰਸ਼ਕੋ, ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਗੱਲਬਾਤ ਕਰਦੇ ਰਵਾਂਗੇ। ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਅਪਡੇਟ ਹੈ, ਗੱਲਬਾਤ ਕਰਦੇ ਰਵਾਂਗੇ, ਅੱਗੇ ਕੀ ਜਾਣਕਾਰੀ ਹੁੰਦੀ ਹੈ। ਕੈਪਟਨ ਸਾਹਿਬ ਨੇ ਬਹੁਤ ਸਟੀਕ ਜਾਣਕਾਰੀ ਦਿੱਤੀ ਹੈ, ਗੱਲਬਾਤ ਕਰਾਂਗੇ। ਕੈਪਟਨ ਸਾਹਿਬ ਦਾ ਬਹੁਤ ਧੰਨਵਾਦ ਆ। ਹੋਰ ਕਿਸੇ ਗੈਸਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।